ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਤੁਸੀਂ ਜੋ ਇਹ ਦੇਖ ਰਹੇ ਹੋ, ਇਹ GURUDWARA ARISAR SAHIB ਹੈ, ਜੋ ਬਰਨਾਲੇ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਤੇ ਤਕਰੀਬਨ ਹੰਡਿਆਇਆ ਰੋਡ ਤੇ ਪੈ ਜਾਂਦਾ ਗਾ, ਠੀਕ ਹੈ ਜੀ। ਤੇ ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗੀ ਕਿ ਜਿਹੜਾ ਸੋਸ਼ਲ ਮੀਡੀਆ, ਉਹਦੇ ਜੇ ਫਾਇਦੇ ਨੇ ਤਾਂ ਉਹਦੇ ਨੁਕਸਾਨ ਵੀ ਨੇ, ਹੈ ਨਾ? ਕਿਉਂਕਿ ਕਿਸੇ ਵੀ ਧਾਰਮਿਕ ਜਗ੍ਹਾ ਨੂੰ ਕਿਸੇ ਵੀ ਪ੍ਰਮੋਸ਼ਨ ਦੀ ਲੋੜ ਤਾਂ ਹੁੰਦੀ ਨਹੀਂ ਵੈਸੇ, ਹੈ ਨਾ? ਪਰ ਇੱਥੇ ਬਹੁਤ ਪਹਿਲਾਂ ਚੰਗੀਆਂ ਚੰਗੀਆਂ ਵੀਡੀਓਜ਼ ਵੀ ਬਣਾਉਂਦੇ ਰਹੇ ਲੋਕ, ਹੈ ਨਾ? ਇੱਥੋਂ ਬਾਰੇ ਬਹੁਤ ਵਧੀਆ ਵਧੀਆ ਲੋਕਾਂ ਨੇ ਪੇਸ਼ ਕੀਤਾ ਅਤੇ ਕੁਛ ਕੁ ਨੈਗੇਟਿਵ ਕਮੈਂਟ, ਆਹ ਸੋਰੀ, ਨੈਗੇਟਿਵ ਜਿਵੇਂ ਵੀਡੀਓਜ਼ ਵਗੈਰਾ ਆਉਣ ਲੱਗ ਗਈਆਂ ਕਿ ਜੀ ਉੱਥੇ ਹੁਣ ਸੰਗਤਾਂ ਪਹੁੰਚਦੀਆਂ ਨਹੀਂ ਹੈਗੀਆਂ, ਉੱਥੇ ਤਾਂ ਜੀ ਹੁਣ ਆਈਲੈਟਸ ਸੈਂਟਰ ਬੰਦ ਹੋ ਗਏ ਅਤੇ ਇਸ ਕਰਕੇ ਰਸ਼ ਵਗੈਰਾ ਨਹੀਂ ਹੁੰਦਾ। ਪਰ ਇਹ ਸਰਾਸਰ ਗਲਤ ਆ, ਹੈ ਨਾ? ਆਪਣੀ ਕਿਸੇ ਵੀ ਚੀਜ਼ ਨੂੰ, ਜਿਵੇਂ ਮੰਨ ਲਓ ਆਪਣੇ ਆਪ ਨੂੰ ਵਧੀਆ ਉੱਚਾ ਚੱਕਣ ਲਈ ਤੁਸੀਂ ਕਿਸੇ ਚੀਜ਼ ਲਈ ਬੁਰਾ ਨਹੀਂ ਕਹਿ ਸਕਦੇ, ਹੈ ਨਾ? ਅਤੇ ਇੱਥੇ ਕੋਈ ਵੀ ਬਦਲਾਅ ਨਹੀਂ ਸੀਗਾ, ਪਹਿਲਾਂ ਵਾਂਗੂ ਹੀ ਇਕੱਠ ਸੀਗਾ, ਪਹਿਲਾਂ ਵਾਂਗੂ ਹੀ ਸੰਗਤ ਆ ਰਹੀਆਂ ਸੀ, ਮੇਲਾ ਲੱਗਿਆ ਹੋਇਆ ਸੀਗਾ, ਸਾਰੀਆਂ ਦੁਕਾਨਾਂ ਵਗੈਰਾ ਪਹਿਲਾਂ ਵਾਂਗੂ ਹੀ ਸਾਰੀਆਂ ਸਜੀਆਂ ਹੋਈਆਂ ਸੀਗੀਆਂ। ਮਤਲਬ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਸੀ ਮਾਹੌਲ, ਹੈ ਨਾ? ਅਤੇ ਆਪਣੀ ਫੈਮਿਲੀ ਨਾਲ ਜ਼ਰੂਰ ਆਓ ਇੱਥੇ, ਹੈ ਨਾ, GURUDWARA ARISAR SAHIB ਵਿਖੇ। ਅਤੇ ਓਕੇ ਜੀ, thank you, ਧੰਨਵਾਦ।